ਅਸੀਂ ਫੈਸਲਾ ਲਿਆ ਕਿ ਮਰਨ ਵਰਤ ਸ਼ੁਰੂ ਕਰਾਂਗੇ। ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜੇਕਰ ਜਨਰੇਸ਼ਨ ਬਚਣੀ ਹੈ, ਆਹ ਪੀੜ੍ਹੀ ਜੇਕਰ ਸਾਡੀ ਬਚਣੀ ਹੈ, ਤਾਂ ਉਹ ਸਾਨੂੰ ਕੁਰਬਾਨੀਆਂ ਦੇਣੀਆਂ ਪੈਣਗੀਆਂ। ਮੈਂ ਉਨੀ ਦੇਰ ਤੱਕ ਜਾਂ ਤਾਂ ਮੇਰੀ ਡੈੱਡ ਬੋਡੀ ਉੱਥੋਂ ਆਏਗੀ ਕਿ ਅਗਰ ਸਰਕਾਰ ਦੀ ਬੇਰੁਖੀ ਇਸੇ ਤਰ੍ਹਾਂ ਜਾਰੀ ਰਹਿੰਦੀ ਹੈ, ਤਾਂ ਉਸ ਬੇਰੁਖੀ ਦੇ ਚੱਲਦਿਆਂ ਅਗਰ ਸ਼ਹਾਦਤ ਹੋ ਜਾਂਦੀ ਹੈ, ਤਾਂ ਉੱਥੋਂ ਡੈੱਡ ਬੋਡੀ ਪਿੰਡ ਨਹੀਂ ਲਿਆਂਦੀ ਜਾਏਗੀ। ਉਨੀ ਦੇਰ ਤੱਕ ਡੈੱਡ ਬੋਡੀ ਉੱਥੇ ਹੀ ਰਹੇਗੀ ਔਰ ਅਗਲਾ ਲੀਡਰ ਨੈਕਸਟ ਜਿਹੜਾ ਸਾਡਾ ਨੇਤਾ, ਜਿਨ੍ਹਾਂ ਨੇ ਅਨਾਉਂਸਮੈਂਟ ਕੀਤਾ ਹੋਇਆ ਸੁਖਜੀਤ ਸਿੰਘ ਹਰਦੋ ਝੰਡੇ ਜੀ, ਉਹ ਮਰਨ ਵਰਤ ਤੇ ਬੈਠ ਜਾਣਗੇ। ਕਿ ਮੈਂ ਆਪਣੀ ਜ਼ਮੀਨ ਅੱਜ ਇੱਥੇ ਬਾਕਾਇਦਾ ਸਪੈਸ਼ਲੀ ਟਾਈਮ ਕੱਢ ਕੇ ਉਹ ਬੱਚਿਆਂ ਦੇ ਨਾਂ ਕਰਵਾਈ ਹੈ। ਲੇਕਿਨ ਮੈਂ ਮੰਨਦਾ ਕਿ ਜਿਹੜੀ ਮੇਰੇ ਘਰੇ ਮੇਰੇ ਚੁੱਲ੍ਹੇ ਤੇ ਆ ਕੇ ਮੇਰੀਆਂ ਰੋਟੀਆਂ ਪਕਾ ਰਹੀ ਹੈ, ਸਾਡੇ ਬਰਤਨ ਸਾਫ਼ ਕਰ ਰਹੀ ਹੈ, ਉਹ ਸਾਡੀ ਵੀ ਧੀ ਹੈ। ਉਹ ਇਕੱਲੀ ਹੁਣ ਉਹਨਾਂ ਦੀ ਧੀ ਨਹੀਂ ਰਹੀ ਜਿਨ੍ਹਾਂ ਨੇ ਜਨਮ ਦਿੱਤਾ, ਉਹ ਸਾਡੀ ਧੀ ਹੈ। ਉਹਨੂੰ ਆਪਣੀ ਬੇਟੀ ਦੇ ਨਾਲ ਬਰਾਬਰ ਦਾ ਰੁਤਬਾ ਦਿੰਦੇ ਹੋਏ ਉਹਦੇ ਨਾਂ ਵੀ ਅੱਜ ਮੈਂ ਮਤਲਬ ਦੋ ਏਕੜ ਜ਼ਮੀਨ ਕਰਵਾਈ ਹੈ। ਤੁਹਾਨੂੰ ਪਤਾ ਹੈ ਕਿ ਤੇਰਾਂ ਫਰਵਰੀ ਤੋਂ ਲੈ ਕੇ ਆਪਣੇ ਟਰੈਕਟਰ ਲੈ ਕੇ, ਆਪਣੇ ਵਹੀਕਲਾਂ ਦੇ ਨਾਲ ਆਪਣੀ ਰਾਜਧਾਨੀ ਦੇ ਵਿੱਚ ਆਪਦਾ ਦੁੱਖ ਰੋਣ ਵਾਸਤੇ ਗਏ ਔਰ ਕਿਸੇ ਕਿਸਾਨ ਦੇ ਉੱਤੇ ਕੋਈ ਰੋਕ ਨਹੀਂ ਲੱਗੀ। ਦੁੱਖ ਦੀ ਗੱਲ ਇਹ ਹੈ ਕਿ ਜਿਸ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਆ, ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ, ਲੇਕਿਨ ਛੋਟਾ ਮੋਟਾ ਲਾਠੀ ਚਾਰਜ ਹੁੰਦਾ ਹੈ, ਇਹ ਦੇਖਿਆ ਹੈ। ਲੇਕਿਨ ਕਦੇ ਸਿੱਧੀਆਂ ਗੋਲੀਆਂ ਵੱਜਦੀਆਂ ਨਹੀਂ ਦੇਖੀਆਂ, ਕਦੇ ਸੀਮੈਂਟਡ ਬੈਰੀਕੇਟਿੰਗ ਹੁੰਦੀ ਨਹੀਂ ਦੇਖੀ। ਈਵਨ ਕਿ ਭਾਰਤ ਤੇ ਪਾਕਿਸਤਾਨ ਦੇ ਬਾਰਡਰ ਤੇ ਵੀ ਕਦੇ ਇਹੋ ਜਿਹੀ ਬੈਰੀਕੇਟਿੰਗ ਨਹੀਂ ਦੇਖੀ ਗਈ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਲਗਭਗ ਪਹਿਲਾਂ ਵੀ ਅਸੀਂ ਐਕਸਪੀਰੀਅੰਸ ਹੰਢਾਇਆ ਕਿ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਤੇ ਨੌਂ ਮਹੀਨਿਆਂ ਤੋਂ ਵੱਧ ਸਮਾਂ ਹੁਣ ਫੇਰ ਹੋ ਗਿਆ। ਬਿਲਕੁਲ ਸ਼ਾਂਤੀਪੂਰਵਕ ਢੰਗ ਦੇ ਨਾਲ ਅਸੀਂ ਆਪਣੇ ਅੰਦੋਲਨ ਨੂੰ ਅੱਗੇ ਤੋਰ ਰਹੇ ਹਾਂ ਔਰ ਸਰਕਾਰ ਦੇ ਤੰਤਰ ਨੇ, ਸਰਕਾਰ ਦੇ ਜਿਹੜੇ IT cell ਨੇ, ਉਹਨਾਂ ਨੇ ਬੁਰੀ ਤਰ੍ਹਾਂ ਕਿਸਾਨ ਅੰਦੋਲਨਕਾਰੀਆਂ ਨੂੰ, ਜਿਹੜੇ ਦੇਸ਼ ਦਾ ਢਿੱਡ ਭਰਨ ਦਾ ਕੰਮ ਕਰਦੇ ਨੇ, ਆਪਣੀ ਤਾਂ ਲੋੜ ਕਿਸੇ ਨੂੰ ਪੰਜਾਬ ਦੇ ਵਿੱਚੋਂ ਕੋਈ ਵੀ ਘਰ ਤੁਹਾਨੂੰ ਇਹੋ ਜਿਹਾ ਨਹੀਂ ਮਿਲੇਗਾ ਜਿਹਨੂੰ ਦਸ ਕਿਲੋ ਤੋਂ ਵੱਧ ਚੌਲਾਂ ਦੀ ਲੋੜ ਹੋਵੇ, ਔਰ ਉਹ ਹਜ਼ਾਰ ਸਰਕਾਰ ਨੇ ਰੋਕੇ ਹੋਏ ਨੇ। ਹਾਈ ਕੋਰਟ ਨੇ ਕਲੀਅਰ ਕਰਤਾ ਕਿ ਹਰਿਆਣਾ ਗਵਰਨਮੈਂਟ ਰਸਤੇ ਕਲੀਅਰ ਕਰੇ। ਹਰਿਆਣਾ ਗਵਰਨਮੈਂਟ ਅੱਗੇ ਸੁਪਰੀਮ ਕੋਰਟ ਚਲੀ ਗਈ, ਤਾਂ ਇਹਦਾ ਮਤਲਬ ਕਲੀਅਰ ਹੋ ਗਿਆ ਕਿ ਰਸਤੇ ਸਰਕਾਰ ਨੇ ਰੋਕਿਆ, ਕਿਸਾਨਾਂ ਨੇ ਨਹੀਂ, ਲੇਕਿਨ ਬਦਨਾਮ ਕਿਸਾਨ। ਤਾਂ ਇਹ ਸਾਰੀਆਂ ਪਰਿਸਥਿਤੀਆਂ ਨੂੰ ਭਾਂਪ ਕੇ, ਜਾਂਚ ਕੇ ਇਹ ਦੇਖਿਆ ਕਿ ਬਈ ਹੁਣ ਅੰਦੋਲਨ ਨੂੰ, ਸ਼ਾਂਤਮਈ ਅੰਦੋਲਨ ਨੂੰ ਅੱਗੇ ਵਧਾਉਣ ਦਾ ਕਿਹੜਾ ਤਰੀਕਾ ਹੈ ਜਿਹਨੂੰ ਅਪਣਾਇਆ ਜਾ ਸਕਦਾ ਹੈ, ਤੇ ਉਹਦੇ ਵਿੱਚੋਂ ਸਭ ਤੋਂ ਅਖੀਰਲਾ ਜਿਹੜਾ ਰਸਤਾ ਹੈ ਉਹ ਇਹ ਹੀ ਬਚਦਾ ਹੈ ਕਿ ਜਿਹੜੇ ਆਗੂ ਹੈ ਉਹ ਅੱਗ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਅੱਗੇ ਆਉਣ।
ਔਰ ਉਹਦੇ ਚੋਂ ਅਸੀਂ ਫੈਸਲਾ ਲਿਆ ਕਿ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਦਾਸ ਔਰ ਮੇਰੇ ਤੋਂ ਬਾਅਦ ਮੇਰੇ ਕੁਝ ਸਾਥੀ ਹੋਰ ਸੁਖਜੀਤ ਜੀ, ਸਾਡੇ ਬਹੁਤ ਸਾਰੀ ਲੰਬੀ ਇੱਕ ਲਾਈਨ ਹੈ ਜਿਹਦੇ ਵਿੱਚ ਅਸੀਂ ਪੰਜਾਬ ਤੋਂ ਘੱਟ ਘੱਟੋ ਘੱਟ ਸੋਲਾਂ ਸਤਾਰਾਂ ਲੀਡਰ ਕੰਮ ਕਰਦੇ ਨੇ। ਹਰਿਆਣੇ ਤੋਂ ਅਭਿਮਨੂ ਕੋਹਾੜ ਵਰਗੇ ਲੀਡਰ ਸਾਡੇ ਨਾਲ ਕੰਮ ਕਰਦੇ ਨੇ ਐਸਕੇਐਮ ਨਾਨ ਪੋਲੀਟੀਕਲ 'ਚ। ਅਸੀਂ ਫੈਸਲਾ ਲਿਆ ਕਿ ਮਰਨ ਵਰਤ ਸ਼ੁਰੂ ਕਰਾਂਗੇ ਔਰ ਇਹ ਮਰਨ ਵਰਤ ਕੋਈ ਇਹੋ ਜਿਹਾ ਮਰਨ ਵਰਤ ਨਹੀਂ ਹੋਏਗਾ ਕਿ ਜੀ ਬੈਠੇ ਲਾਲਾ ਲਾਲਾ ਕੀਤੀ, ਅਖਬਾਰਾਂ ਦੇ ਵਿੱਚ, ਪ੍ਰੈਸ ਦੇ ਵਿੱਚ ਗੱਲਾਂ ਗਈਆਂ ਤੇ ਮਗਰੋਂ ਮਤਲਬ ਉੱਠ ਕੇ ਘਰ ਨੂੰ ਆ ਗਏ। ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੀ ਜੇਕਰ ਜਨਰੇਸ਼ਨ ਬਚਣੀ ਹੈ, ਆਹ ਪੀੜ੍ਹੀ ਜੇਕਰ ਸਾਡੀ ਬਚਣੀ ਹੈ, ਤਾਂ ਉਹ ਸਾਨੂੰ ਕੁਰਬਾਨੀਆਂ ਦੇਣੀਆਂ ਪੈਣਗੀਆਂ। ਉਸ ਕੁਰਬਾਨੀ ਦੇ ਲਈ ਅਸੀਂ ਸੌ ਪਰਸੈਂਟ ਤਿਆਰ ਹੋ ਕੇ ਅਸੀਂ ਇਹ ਲੜਾਈ ਲੜਨ ਦੀ ਤਿਆਰੀ ਕੀਤੀ ਹੈ। ਸਾਡਾ ਫੈਸਲਾ ਹੈ ਕਿ ਸਭ ਤੋਂ ਪਹਿਲਾਂ ਮੈਂ ਜਦੋਂ ਬੈਠਣਾ ਹੈ, ਮੈਂ ਉਨੀ ਦੇਰ ਤੱਕ ਜਾਂ ਤਾਂ ਮੇਰੀ ਡੈੱਡ ਬੋਡੀ ਉੱਥੋਂ ਆਏਗੀ, ਔਰ ਉਹਦਾ ਵੀ ਫੈਸਲਾ ਅਸੀਂ ਇਹ ਲਿਆ ਹੈ ਕਿ ਅਗਰ ਸਰਕਾਰ ਦੀ ਬੇਰੁਖੀ ਇਸੇ ਤਰ੍ਹਾਂ ਜਾਰੀ ਰਹਿੰਦੀ ਹੈ ਤਾਂ ਉਸ ਬੇਰੁਖੀ ਦੇ ਚੱਲਦਿਆਂ ਅਗਰ ਸ਼ਹਾਦਤ ਹੋ ਜਾਂਦੀ ਹੈ ਤਾਂ ਉੱਥੋਂ ਡੈੱਡ ਬੋਡੀ ਪਿੰਡ ਨਹੀਂ ਲਿਆਂਦੀ ਜਾਏਗੀ, ਉਨੀ ਦੇਰ ਤੱਕ ਡੈੱਡ ਬੋਡੀ ਉੱਥੇ ਹੀ ਰਹੇਗੀ ਔਰ ਅਗਲਾ ਲੀਡਰ ਨੈਕਸਟ ਜਿਹੜਾ ਸਾਡਾ ਨੇਤਾ ਜਿਨ੍ਹਾਂ ਨੇ ਅਨਾਉਂਸਮੈਂਟ ਕੀਤਾ ਹੋਇਆ ਸੁਖਜੀਤ ਸਿੰਘ ਹਰਦੋ ਝੰਡੇ ਜੀ, ਉਹ ਮਰਨ ਵਰਤ ਤੇ ਬੈਠ ਜਾਣਗੇ। ਉਹਨਾਂ ਦੀ ਮੌਤ ਹੋ ਜਾਣ ਤੋਂ ਬਾਅਦ ਅਗਲਾ ਲੀਡਰ ਮਰਨ ਵਰਤ ਤੇ ਬੈਠ ਜਾਏਗਾ। ਇਹ ਯਾਨੀ ਅਸੀਂ ਆਰ ਪਾਰ ਦੀ ਲੜਾਈ ਲੜਨ ਦਾ ਫੈਸਲਾ ਲਿਆ, ਕਿਉਂਕਿ ਸਾਡੇ ਸਮਝ ਹੈ ਕਿ ਅਸੀਂ ਲੋਕਾਂ ਨੂੰ, ਸਾਡੇ ਨੌਜਵਾਨ, ਸਾਡੇ ਲੋਕਾਂ ਦੇ ਧੀਆਂ ਪੁੱਤ, ਅਸੀਂ ਜੇ ਬੱਚੇ ਮਰਵਾਤੇ ਤੇ ਜ਼ਮੀਨ ਰੱਖ ਕੇ ਫਿਰ ਕੀ ਕਰਨੀ ਹੈ? ਸਾਡਾ ਮੰਨਣਾ ਹੈ ਕਿ ਸਾਨੂੰ ਆਪ ਨੂੰ ਸ਼ਹਾਦਤ ਦੇਣੀ ਚਾਹੀਦੀ ਹੈ, ਬੱਚੇ ਮਹਿਫੂਜ਼ ਰੱਖ ਕੇ, ਬੱਚੇ ਸਹੀ ਸਲਾਮਤ ਰੱਖ ਕੇ। ਜ਼ਮੀਨ ਦੇ ਮਾਲਕ ਆ ਜਿਹੜੇ, ਉਹਨਾਂ ਨੂੰ ਜਿਉਂਦੇ ਰੱਖਣਾ, ਉਹਨਾਂ ਲਈ ਜ਼ਮੀਨ ਹੈ ਤੇ ਉਹ ਜ਼ਮੀਨ ਲਈ ਉਹ ਨੇ। ਸੋ ਇਸ ਕਰਕੇ ਸਾਡਾ ਮੰਨਣਾ ਹੈ ਕਿ ਅਸੀਂ ਆਪ ਸ਼ਹਾਦਤਾਂ ਦਈਏ, ਉਹਦੇ ਚੋਂ ਅਸੀਂ ਫੈਸਲਾ ਲਿਆ ਹੈ। ਔਰ ਅੱਜ ਇੱਥੇ ਇੱਥੋਂ ਦੇ ਸਾਰੇ ਜਿਹੜੇ ਇੰਤਜ਼ਾਮ ਸੀ, ਸਾਡੇ ਫਰੀਦਕੋਟ ਜ਼ਿਲ੍ਹਾ ਮੇਰਾ ਆਪਦਾ ਜ਼ਿਲ੍ਹਾ ਹੈ ਜਿਹਦੇ ਨਾਲ ਮੇਰੇ ਬਹੁਤ ਗਹਿਰੇ ਸੰਬੰਧ ਨੇ, ਇੱਥੋਂ ਦੇ ਸਾਰਾ ਜਾਇਜ਼ਾ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿਵੇਂ ਹੋ ਰਿਹਾ, ਮੈਂ ਕੱਲ੍ਹ ਇੱਥੇ ਆਇਆ ਸੀ। ਔਰ ਨਾਲ ਦੀ ਨਾਲ ਮੇਰਾ ਇੱਕ ਪ੍ਰੋਗਰਾਮ ਸੀਗਾ ਕਿ ਜਿੰਨੀ ਮੇਰੇ ਨਾਂ ਜ਼ਮੀਨ ਹੈ, ਮੇਰੀ ਪ੍ਰਾਪਰਟੀ ਹੈ, ਕੱਲ੍ਹ ਨੂੰ ਮੇਰੀ ਮੌਤ ਤੋਂ ਬਾਅਦ ਮੇਰੇ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਆਪਸੀ ਡਿਸਪਿਊਟ ਨਾ ਬਣੇ, ਤਾਂ ਉਹਦੇ ਚੋਂ ਮੈਂ ਫੈਸਲਾ ਲਿਆ ਸੀਗਾ ਕਿ ਮੈਂ ਆਪਣੀ ਜ਼ਮੀਨ ਅੱਜ ਇੱਥੇ ਬਾਕਾਇਦਾ ਸਪੈਸ਼ਲੀ ਟਾਈਮ ਕੱਢ ਕੇ ਉਹ ਬੱਚਿਆਂ ਦੇ ਨਾਂ ਕਰਵਾਈ ਹੈ, ਆਪਦੇ ਬੇਟੇ ਦੇ ਨਾਂ ਕਰਾਈ ਹੈ। ਕੁਝ ਜ਼ਮੀਨ ਦੇਖੋ ਬਣਦੀ ਹੈ ਇੱਕ ਮਤਲਬ ਸਮਾਜ ਦੇ ਵਿੱਚ ਭਾਵੇਂ ਨੂੰਹ ਨੂੰ ਵਿਚਾਰੀ ਨੂੰ ਬਗਾਨੀ ਧੀ ਦਾ ਰੁਤਬਾ ਦਿੱਤਾ ਗਿਆ ਹੈ, ਸਾਡੀ ਸੁਸਾਇਟੀ ਚ ਆਮ ਹੀ ਗੱਲ ਹੈ, ਬਗਾਨੀਆਂ ਧੀਆਂ ਨੇ, ਲੇਕਿਨ ਮੈਂ ਮੰਨਦਾ ਕਿ ਜਿਹੜੀ ਮੇਰੇ ਘਰੇ ਮੇਰੇ ਚੁੱਲ੍ਹੇ ਤੇ ਆ ਕੇ ਮੇਰੀਆਂ ਰੋਟੀਆਂ ਪਕਾ ਰਹੀ ਹੈ, ਸਾਡੇ ਬਰਤਨ ਸਾਫ਼ ਕਰ ਰਹੀ ਹੈ, ਉਹ ਸਾਡੀ ਵੀ ਧੀ ਹੈ। ਉਹ ਇਕੱਲੀ ਹੁਣ ਉਹਨਾਂ ਦੀ ਧੀ ਨਹੀਂ ਰਹੀ ਜਿਨ੍ਹਾਂ ਨੇ ਜਨਮ ਦਿੱਤਾ, ਉਹ ਸਾਡੀ ਧੀ ਹੈ। ਉਹਨੂੰ ਆਪਣੀ ਬੇਟੀ ਦੇ ਨਾਲ ਬਰਾਬਰ ਦਾ ਰੁਤਬਾ ਦਿੰਦੇ ਹੋਏ ਉਹਦੇ ਨਾਂ ਵੀ ਅੱਜ ਮੈਂ ਮਤਲਬ ਦੋ ਏਕੜ ਜ਼ਮੀਨ ਕਰਵਾਈ ਹੈ, ਤਾਂ ਕਿ ਮਤਲਬ ਕੱਲ੍ਹ ਨੂੰ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੱਡੀ ਉਮਰ ਦੇ ਵਿੱਚ ਜਾ ਕੇ ਉਹਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਤੇ ਬਾਕੀ ਸਾਰੀ ਦੀ ਸਾਰੀ ਬੇਟੇ ਦੇ ਨਾਂ ਜ਼ਮੀਨ ਕਰਾਉਣ ਤੋਂ ਬਾਅਦ, ਔਰ ਇਹ ਬੱਚਾ ਛੋਟਾ, ਇਹਦੇ ਨਾਂ ਵੀ ਜ਼ਮੀਨ ਕਰਾਈ ਹੈ, ਕਿਉਂਕਿ ਸਮੇਂ ਦੇ ਹਾਲਾਤਾਂ ਦਾ ਪਤਾ ਨਹੀਂ ਕਿਹੋ ਜਿਹੇ ਹਾਲਾਤ ਬਣਦੇ ਨੇ, ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਇਸ ਚੀਜ਼ ਕੰਨੀਓਂ ਕੋਈ ਨੁਕਸਾਨ ਨਾ ਹੋਵੇ। ਤੋ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਅੱਜ ਮੈਂ ਇਹ ਜ਼ਮੀਨ ਆ ਜਿਹੜੀ ਬੱਚਿਆਂ ਦੇ ਨਾਂ ਇਸ ਲਈ ਕਰਵਾਈ ਹੈ ਕਿ ਸਰਕਾਰ ਦੀ ਜਿਹੜੀ ਬੇਰੁਖੀ ਹੈ, ਆਪਾਂ ਜਾਣਦੇ, ਆਪਾਂ ਦੇਖਦੇ ਹਾਂ, ਕਿਉਂਕਿ ਸਰਕਾਰ ਦਾ ਕੋਈ ਧਿਆਨ ਨਹੀਂ। ਸ਼ੁਭਕਰਨ ਦੀ ਸ਼ਹਾਦਤ ਹੋ ਗਈ, ਸਾਡੇ ਪ੍ਰਧਾਨ ਮੰਤਰੀ, ਸਾਡੇ ਗ੍ਰਹਿ ਮੰਤਰੀ, ਸਾਡੇ ਰਾਸ਼ਟਰਪਤੀ, ਕਿਸੇ ਵੀ ਲੀਡਰ ਦੇ ਮੂੰਹੋਂ ਉਹਦੇ ਪ੍ਰਤੀ ਉਫ ਤੱਕ ਨਹੀਂ ਨਿਕਲਿਆ। ਹਰਿਆਣੇ ਨੇ ਤਾਂ ਕਰਨਾ ਹੀ ਕੀ ਸੀ? ਹਰਿਆਣੇ ਵਾਲਿਆਂ ਨੇ ਤਾਂ ਉਹਨਾਂ ਲੋਕਾਂ ਨੂੰ ਰਾਸ਼ਟਰਪਤੀ ਅਵਾਰਡ ਦੇ ਲਈ ਸਿਲੈਕਟ ਕਰਤਾ ਜਿਹੜੇ ਲੋਕਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ ਨੇ, ਗੋਲੀਆਂ ਮਾਰੀਆਂ ਨੇ। ਔਰ ਉਦੋਂ ਗਾਹਾਂ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੀ ਜਿਹੜੀ ਭਾਜਪਾ ਲੀਡਰਸ਼ਿਪ ਹੈ, ਉਹਨਾਂ ਦੇ ਮੂੰਹੋਂ ਵੀ ਕਿਸਾਨਾਂ ਪ੍ਰਤੀ ਸੰਜੀਦਗੀ ਭਰਿਆ ਕੋਈ ਇੱਕ ਸ਼ਬਦ ਤੱਕ ਨਹੀਂ ਨਿਕਲਿਆ। ਤੇ ਜਿੱਥੇ ਇਹੋ ਜਿਹੇ ਨੇਤਾ ਹੋਣ, ਇਹੋ ਜਿਹੀਆਂ ਸਰਕਾਰਾਂ ਹੋਣ, ਉੱਥੇ ਬਹੁਤੀ ਉਮੀਦ ਨਹੀਂ ਕੀਤੀ ਜਾ ਸਕਦੀ। ਲੇਕਿਨ ਇਹਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੋ ਕੇ ਇਹ ਫੈਸਲਾ ਲੈ ਕੇ ਅਸੀਂ ਬੈਠ ਰਹੇ ਹਾਂ ਕਿ ਆਖਰੀ ਸਾਹ ਤੱਕ ਇਹ ਲੜਾਈ ਲੜਾਂਗੇ, ਕਿਉਂਕਿ ਸਾਡਾ ਮੰਨਣਾ ਹੈ ਸਾਡਾ ਮੰਨਣਾ ਹੈ ਕਿ ਜਿਹੜੀ ਸਾਡੀ ਐਮਐਸਪੀ ਗਾਰੰਟੀ ਕਾਨੂੰਨ ਦੀ ਲੜਾਈ ਹੈ, ਅੱਜ ਅਗਰ ਉਹ ਮਿਲਦੀ ਹੁੰਦੀ, ਸਾਡੇ ਲੋਕਾਂ ਨੂੰ ਮਿਲੇ। O E C D ਦੀ ਪਿੱਛੇ ਇੱਕ ਰਿਪੋਰਟ ਆਈ ਹੈ ਜੀ, ਜਿਹਦੇ ਵਿੱਚ ਬਾਈ ਤੋਂ ਲੈ ਕੇ ਤੇਈ ਤੱਕ ਕਰ ਰਹੇ ਨੇ, ਲੁਟੇਰੇ ਸਾਨੂੰ ਲੁੱਟ ਰਹੇ ਨੇ, ਔਰ ਉਹ ਲੁਟੇਰਿਆਂ ਦੀ ਲੁੱਟ ਤਾਂ ਹੀ ਬੰਦ ਹੋ ਸਕਦੀ ਹੈ ਅਗਰ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਬਣੇ। ਸਾਡੀ ਫਸਲ ਜੋ ਐਮਐਸਪੀ ਨਿਰਧਾਰਤ ਕੀਤੀ ਜਾਂਦੀ ਹੈ, ਉਹਦੇ ਤੇ ਸਾਡੀ ਫਸਲ ਵਿਕਣੀ ਯਕੀਨੀ ਬਣੇ। ਔਰ ਇਹ ਜਿਹੜੀ ਲੜਾਈ ਹੈ, ਬੜੀ ਇੰਪੋਰਟੈਂਟ ਲੜਾਈ ਹੈ। ਜਿਹੜੀ ਦੂਸਰੀ ਸਾਡੀ ਗੱਲ ਹੈ ਕਿ ਦੇਖੋ, ਮੁਲਾਜ਼ਮਾਂ ਪ੍ਰਤੀ ਸੱਤ ਪੇ ਕਮਿਸ਼ਨ ਆਏ ਨੇ, ਉਹ ਸਾਰੇ ਦੇ ਸਾਰੇ ਲਾਗੂ ਹੋ ਗਏ। ਕਿਸਾਨਾਂ ਦਾ ਇੱਕ ਹੀ ਕਮਿਸ਼ਨ ਬਣਿਆ ਡਾਕਟਰ ਸਵਾਮੀਨਾਥਨ ਦੀ ਅਗਵਾਈ 'ਚ, ਔਰ ਉਸ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਨਹੀਂ ਕੀਤੀਆਂ ਕਿਸੇ ਸਰਕਾਰ ਨੇ। ਈਵਨ ਕਿ ਸਾਡੇ ਕਿਸਾਨ ਵਿਚਾਰੇ ਸੁਪਰੀਮ ਕੋਰਟ 'ਚ ਵੀ ਗਏ ਨੇ, ਲੇਕਿਨ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਸਾਨੂੰ ਕੋਈ ਰਾਹਤ ਨਹੀਂ ਮਿਲੀ ਕਿ ਭਾਈ ਇਹ ਕਮਿਸ਼ਨ ਬਣਾਉਣ ਦਾ ਭਾਈ ਫਾਇਦਾ ਕੀ, ਜੇ ਲਾਗੂ ਹੀ ਨਹੀਂ ਕਰਨਾ। ਸਾਡਾ ਉਹ ਕਮਿਸ਼ਨ ਵੀ ਲਾਗੂ ਨਹੀਂ ਕੀਤਾ ਗਿਆ। ਤੋਂ ਫਿਰ ਜਦੋਂ ਅਜਿਹਾ ਹੁੰਦਾ ਹੈ ਤਾਂ ਫਿਰ ਇੱਕੋ ਹੀ ਰਸਤਾ ਬਚਦਾ ਹੈ ਕਿ ਜੇਕਰ ਸਾਡੀ ਇਹ ਲੁੱਟ ਜਾਰੀ ਰਹਿੰਦੀ ਹੈ, ਸਾਨੂੰ ਐਮਐਸਪੀ ਗਰੰਟੀ ਕਾਨੂੰਨ ਨਹੀਂ ਮਿਲਦਾ, ਤਾਂ ਫਿਰ ਸਾਡਾ ਭਵਿੱਖ ਆ, ਜਿਹੜੇ ਸਾਡੇ ਬੱਚੇ ਨੇ, ਉਹ ਜਿਉਂਦੇ ਰਹਿਣ ਦੀ ਕੋਈ ਉਮੀਦ ਨਹੀਂ ਹੈ। ਇਤਿਹਾਸ ਜੇਕਰ ਅਸੀਂ ਪਿਛਲੇ ਸਮੇਂ ਦੇ ਵਿੱਚ ਅੱਜ ਨਾਲ ਇਹਦਾ ਥੋੜਾ ਜਿਹਾ ਤਾਲਮੇਲ ਬਿਠਾ ਕੇ ਦੇਖਣ ਦੀ ਯਤਨ ਕਰੀਏ, ਸਾਡੇ ਜਿਹੜੇ ਬਜ਼ੁਰਗ ਸੀ, ਦਾਦੇ, ਕਿਸੇ ਸਿਰ ਇੱਕ ਰੁਪਈਆ ਵੀ ਕਰਜ਼ਾ ਨਹੀਂ ਸੀ ਔਰ ਸਿਰਫ ਮਤਲਬ ਪੰਦਰਾਂ ਅਠਾਰਾਂ ਵੀਹ ਮਣ ਦਾਣੇ ਇੱਕ ਸਾਲ ਦੇ ਕਿੱਲੇ ਚੋਂ ਕੱਢਦੇ ਸੀ। ਔਰ ਅੱਜ ਉਹਦਾ ਪੋਤਰਾ, ਜਿਹੜੇ ਅਸੀਂ ਬੈਠੇ ਆ ਉਸ ਦਾਦੇ ਦੇ ਪੋਤੇ, ਅਸੀਂ ਦੋ ਸੌ ਮਣ ਤੱਕ ਦਾਣੇ ਇੱਕ ਏਕੜ ਦੇ ਵਿੱਚੋਂ ਕੱਢ ਰਹੇ ਹਾਂ, ਔਰ ਉਲਟਾ ਸਾਡੇ ਸਿਰ ਕਿਸੇ ਸਿਰ ਦਸ ਲੱਖ ਹੈ, ਕਿਸੇ ਸਿਰ ਪੰਦਰਾਂ ਲੱਖ ਹੈ, ਕਿਸੇ ਸਿਰ ਵੀਹ ਲੱਖ ਹੈ, ਕਿਸੇ ਸਿਰ ਪੰਜਾਹ ਲੱਖ ਹੈ। ਇਹ ਕਰਜ਼ੇ ਦੀ ਮਾਰ ਵੀ ਅਸੀਂ ਝੱਲ ਰਹੇ ਹਾਂ ਔਰ ਖੁਦਕੁਸ਼ੀਆਂ ਹੋ ਰਹੀਆਂ। ਤਾਂ ਫਿਰ ਇਹਨਾਂ ਹਾਲਾਤਾਂ ਦੇ ਵਿੱਚੋਂ ਕਿਸਾਨੀ ਨੂੰ ਬਚਾਉਣ ਦੇ ਲਈ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਦੇਣਾ ਬਹੁਤ ਜ਼ਰੂਰੀ ਹੈ, ਔਰ ਉਹਦੇ ਲਈ ਅਸੀਂ ਆਖਰੀ ਦਮ ਤੱਕ ਇਹ ਲੜਾਈ ਨੂੰ ਜਾਰੀ ਰੱਖਣ ਦਾ ਤਹੱਈਆ ਕਰਕੇ ਇਹ ਬੈਠਣ ਲੱਗੇ ਆ।